5 ਤੇ 6 ਦਸੰਬਰ ਦੀ ਰਾਤ ਨੂੰ ਸਟਾਕ ਰੋਡ ਦੇ ਉੱਤੇ ਇੱਕ ਵਾਰਦਾਤ ਹੋਈ ਸੀ ਸਾਰਿਆਂ ਨੂੰ ਪੱਤਰਕਾਰ ਭਈਆਂ ਨੂੰ ਪਤਾ ਹੈ ਜਿੱਚ ਦੋ ਲੜਕੇ ਰਾਤ ਨੂੰ ਇੰਜਰਡ ਹੋਏ ਸੀ ਜਿਹਦੇ ਵਿੱਚ ਇੱਕ ਲੜਕੇ ਦਾ ਨਾਮ ਸੀ ਸੌਰਵ ਨਗਿਆਨ ਔਰ ਦੂਜੇ ਦਾ ਚੰਦਨ ਕੁਮਾਰ ਦੋਨਾਂ ਦੇ ਫਾਇਰ ਇੰਜਰੀਜ਼ ਹੋਈਆਂ ਸੀ ਜਿਹਦੇ ਸੰਦਰਭ ਦੇ ਵਿੱਚ 366 ਨੰਬਰ ਮਕਦਮਾ ਸਿਵਲ ਲਾਈਨ ਪੁਲਿਸ ਵਿੱਚ ਦਰਜ ਸੀ ਤੋਂ ਔਫੈਂਸ ਦੀ ਜੁਰਮ ਦੀ ਨਵੀਅਤ ਨੂੰ ਦੇਖਦਿਆਂ ਮਾਨਯੋਗ ਐਸਐਸਪੀ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਸਾਹ ਬਟਾਲਾ ਨੇ ਉਹਦੇ ਲਈ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਸੀ ਮੇਰੀ ਸੁਪਰਵਾਈਜ਼ਨ ਦੇ ਵਿੱਚ ਨਾਲ ਇਸ ਡੀਐਸਪੀ ਡੀ ਔਰ ਡੀਐਸਪੀ ਸਬਡਿਵੀਜ਼ਨ ਸੰਜੀਤ ਕੁਮਾਰ ਜੀ ਤੋਂ ਉਹ ਸਤਪੀਸ਼ ਨੂੰ ਅੱਗੇ ਵਧਿਆ ਟੈਕਨੀਕਲੀ ਔਰ ਮੁਕਤਾ ਦੇ ਸਾਡੇ ਸੋਰਸ ਨਾਲ ਦੀ ਇਨਫੋਰਮੇਸ਼ਨ ਤੇ ਅਸੀਂ ਇੱਕ ਲੜਕਾ ਕਾਬੂ ਕੀਤਾ ਵਿਸ਼ਾਲ ਔਰ ਉਸ ਮੁਕਦਮੇ ਚ ਇੱਕ ਲੜਕਾ ਨਾਮਿਨੇਟ ਹੋਇਆ ਸੀ ਜਿਸ ਕਰ ਲ ਤੋ ਉਹਦੀ ਪੜਤਾਲ ਦੇ ਦੌਰਾਨ ਉਸੇ ਸੰਦਰਭ ਦੇ ਵਿੱਚ ਤਫਤੀਸ਼ ਅੱਗੇ ਚੱਲਦਿਆਂ ਸਾਡੀ CIA ਦੀ ਟੀਮ ਤੇ ਸਾਡੀ ਬਾਕੀ ਟੀਮਾਂ ਨੇ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ ਜਿਹਦੇ ਕੋਲ ਨੂੰ ਇੱਕ 32 30 ਬੋਰ ਦਾ ਸਟਾਰ ਮਾਰਕਾ ਸਿਸਟਮ ਬਰਾਮਦ ਹੋਇਆ ਜਿਹਦੀ ਮੈਂ ਤੁਹਾਨੂੰ ਪਿਕਚਰ ਦਿਖਾ ਸਕਦਾ ਹਾਂ ਤੋ ਨਾਲ ਇਹਦੇ ਲਾਈਵ ਕਾਰ ਬਟੂ ਜੀ ਜਿਹਾ ਜਦੋਂ ਇਸ ਕੇਸ ਦੇ ਵਿੱਚ تحقیقات ਨੂੰ ਅੱਗੇ ਤੋਰ ਦਿਆਂ ਤਫतीश ਦੇ ਵਿੱਚ ਉਸਨੇ ਕੰਫੈਸ਼ਨ ਕੀਤਾ ਹੈ ਤਾਂ ਉਸ ਕੰਫੈਸ਼ਨਲ ਸਟੇਟਮੈਂਟ ਦੇ ਉੱਤੇ ਸਾਡੀ ਟੀਮ ਨੇ 3 ਕਿਲੋ ਔਰ 108 ਗ੍ਰਾਮ ਹਿਰੋਇਨ ਇਹਦੇ ਕੋਲੋਂ ਬਰਾਮਦ ਕੀਤੀ ਹੈ ਜੋ ਕਿ ਡਿਸਟ੍ਰਿਕਟ ਬਟਾਲਾ ਦੀ ਔਰ ਜਿਹੜਾ ਸਾਡਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਦੀ ਮਹਿੰਮ ਦੇ ਤਹਿਤ ਇਹ ਬਹੁਤ ਵੱਡੀ ਰਿਕਵਰੀ ਹੈ। ਔਰ ਇਸੇ ਨੂੰ ਅੱਗੇ ਅਸੀਂ ਤੋਰਦੇ ਆ ਇਹਦੇ ਉੱਤੇ ਅਸੀਂ ਇਹਦੇ ਫਾਰਵਰਡਡ ਲਿੰਕੀਜ ਔਰ ਬੈਕਵਰਡ ਲਿੰਕੀਜ ਉਹਨਾਂ ਨੂੰ ਸਟੈਬਲਿਸ਼ ਕਰ ਰਹੇ ਹਾਂ ਔਰ ਇਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ-ਨਾਲ ਪੈਰਲਲ ਕਰ ਰਹੇ ਹਾਂ। ਤੋਂ ਇਹ ਸਿਟੀ ਸਬਰੀਡਨ ਸੰਜੀਤ ਕੁਮਾਰ ਜੀ ਔਰ ਡਿਸਟ੍ਰਿਕਟ ਬਟਾਲਾ ਪੁਲਿਸ ਦੀ ਬਹੁਤ achhi uplabdhi ਹੈ ਸਰਾਨਾਯੋਗ। ਸੜਕ 'ਤੇ ਦੋ ਜਖਮੀ ਹੋਏ ਉਹਨਾਂ ਤੇ ਜਿਹੜੀ ਫਾਇਰਿੰਗ ਹੋਈ ਉਹਦੇ ਦੀਪੀ ਨਿਕਲ ਕੇ ਸਾਹਮਣੇ ਆ ਕਿਉਂ ਉਹਨਾਂ ਤੇ ਫਾਇਰਿੰਗ ਹੋਈ ਜਾਂ ਕਿਦਾਂ ਹੋਈ ਇਹ ਰਾਤ ਦਾ ਟਾਈਮ ਸੀਗਾ ਜੀ ਇਹ ਜਿਹੜੇ ਲੜਕੇ ਦੋ ਇੰਜਰਡ ਹੋਏ ਸੀ ਜਿਹਦੀ ਇੱਕ ਸੌਰਵ ਦੀ ਸੱਜੀ ਲੱਤ ਵਿੱਚ ਗੋਲੀ ਲੱਗੀ ਸੀ ਔਰ ਇਹਨਾਂ ਦਾ ਰਸਤੇ ਨੂੰ ਲੈ ਕੇ ਕਿਉਂਕਿ ਉਹ ਬੱਚੇ ਕਿਤੇ ਸੜਕ 'ਤੇ ਹੀ ਜਾ ਰਹੇ ਸੀ ਤੇ ਇਸੇ ਗੱਲ ਨੂੰ ਈਗੂ ਦੀ ਹੋ ਸੀਗਾ ਔਰ ਇਸੇ ਤੇ ਕਿਉਂਕਿ ਇਹਨੇ ਫਾਇਰ ਕਰਤੇ ਔਰ ਇਹਨਾਂ ਕੋਲੋਂ ਵੈਪਨ ਵੀ ਰਿਕਵਰ ਹੋਇਆ ਔਰ ਸਾਨੂੰ ਉਮੀਦ ਹੈ ਕਿ ਇਹਨਾਂ ਕੋਲ ਹੋਰ ਵੀ ਵੈਪਨ ਲਿਕਵਰ ਹੋਣ ਦੀ ਸੰਭਾਵਨਾ ਹੈ ਸਰ ਇਹ ਪਤਾ ਲੱਗਾ ਬਈ ਹੈਰੋਇਨ ਜਿਹੜੀ ਸੀ ਇਹਨਾਂ ਕੋਲ ਕਿੱਥੋਂ ਲਿਆਂਦੀ ਜਾਂ ਕਿ ਕਿਸ ਮਕਸਦ ਨਾਲ ਲਿਆਂਦੀ ਕਿਦੋਂ ਕੋ ਇਹਨਾਂ ਨੂੰ ਹਾਂ ਇਹ ਬਹੁਤ ਅਹਿਮ ਸਵਾਲ ਹੈ ਤੁਹਾਡਾ ਔਰ ਇਸ ਸੰਦਰਭ ਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜਿਹੜਾ ਇਹਦਾ ਮੇਨ ਮੂਲਜਮਾ ਜਿਹੜਾ ਇਹ ਡਿਸਕਰੈਂਸੀ ਜਸਾ ਉਹਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ ਔਰ ਇਹ ਤੁਹਾਡੇ ਸਵਾਲ ਦਾ ਜਵਾਬ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤਾਂ ਜਿੱਨੇ ਗੋਲੀ ਚਲਾਈ ਸੀ ਉਹ ਨਹੀਂ ਸੋਡੇ ਤੇ ਮਰਨ ਲੱਗੀ ਸੀ ਇਦਾਂ ਦੀ ਗੱਲ ਆਈ ਸਾਹਮਣੇ ਨਹੀਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਦੋਂ ਐਕਚੁਅਲੀ ਜਦੋਂ ਵਾਰਦਾਤ ਹੁੰਦੀ ਹੈ ਤੇ ਅਲੱਗ-ਅਲੱਗ ਸਾਡੇ ਪੀਸੀਆਰ ਵੀ ਹੈ ਟੀਮਾਂ ਵੀ ਬਾਹਰ ਨਿਕਲਦੀਆਂ ਗੋਲੀ ਚੱਲਣ ਤੋਂ ਪਹਿਲਾਂ ਦੀ ਗੱਲ ਹੈ ਜੀ ਕੋਈ ਨਹੀਂ ਇਦਾਂ ਇਦਾਂ ਦੇ ਅਸੀਂ ਥੈਂਕ ਯੂ ਜੀ